ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੱਦ ਕਰੋ, ਰੱਦ ਕਰੋ! ਹਰਿਆਣੇ ਦੇ ਅਧਿਕਾਰੀਆਂ ਦਾ ਸਨਮਾਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਸੈਣੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਗਰੰਟੀ ਕਾਨੂੰਨ ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨ ਨੌਜਵਾਨ ਜਥੇਬੰਦੀ, ਆਪਾਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ। ਸਾਰਿਆਂ ਦਾ ਧੰਨਵਾਦ ਆ। ਤੋ ਅੱਜ ਦੇਸ਼ ਵਿਆਪੀ ਪ੍ਰੋਗਰਾਮ ਸੀ ਸਾਡਾ। ਹਾਂ, ਆਪਣੇ ਬਾਪੂ ਜੀ, ਉਹ ਖਲੋ ਜਾਓ ਬਾਬਾ ਜੀ। ਚਲੋ, ਹਾਂ, ਹੁਣ ਖਲੋ ਜਾਓ। ਠੀਕ ਆ, ਚਲੋ, ਖਲੋ ਜਾਓ। ਬਾਬਾ ਜੀ, ਤੇਲ ਤੂਲ ਪੂਰਾ ਪਾ ਦਿਓ ਤੇ ਨਾਰੇ ਗਜਾ। ਹਰਿਆਣੇ ਦੀ ਸੈਣੀ ਸਰਕਾਰ। ਆਵਾਜ਼ ਨਹੀਂ ਜੇ ਆਉਣ ਡਈ, ਤੁਹਾਡੀ ਆਵਾਜ਼ ਨਹੀਂ ਜੇ ਆਉਣ ਡਈ। ਹਰਿਆਣੇ ਦੀ ਸੈਣੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ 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 ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਰਿਆਣੇ ਦੇ ਅਧਿਕਾਰੀਆਂ ਦਾ ਸਨਮਾਨ, ਦੇ ਅਧਿਕਾਰੀਆਂ ਦਾ ਸਨਮਾਨ, ਹਰਿਆਣੇ ਦੇ ਅਧਿਕਾਰੀਆਂ ਦਾ ਸਨਮਾਨ ਰੱਦ ਕਰੋ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਇੱਕੋ ਮਿੰਟ, ਜਿਹੜੇ ਪੁਤਲੇ ਦੇ ਮਗਰ ਖਲੋਤੇ ਸ਼ੌਂਕ ਹੈ ਬਾਬਾ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰ, ਹਰਿਆਣੇ ਦੇ ਅਧਿਕਾਰੀਆਂ ਦਾ ਸਨਮਾਨ ਰੱਦ ਕਰੋ। ਰੱਦ ਕਰੋ, ਰੱਦ ਕਰੋ! ਹਰਿਆਣੇ ਦੇ ਅਧਿਕਾਰੀਆਂ ਦਾ, ਮੋਦੀ ਸਰਕਾਰ ਮੁਰਦਾਬਾਦ! ਨੂੰ ਲੈ ਕੇ ਰਹਾਂਗੇ। ਉਹਦੀ ਤਿਆਰੀ ਕਰੋ। 30 ਅਗਸਤ ਨੂੰ ਬਾਰਡਰ ਨੇ ਤੁਰਨਾ ਵਾ, ਉਹਦੀ ਤਿਆਰੀ ਕਰੋ। ਇਹ ਸਾਡੇ ਆਉਣ ਵਾਲੇ ਪ੍ਰੋਗਰਾਮ ਸੀਗੇ ਤੇ ਮੈਂ ਪ੍ਰੈਸ ਨੂੰ ਜੋ ਸਾਰਿਆਂ ਨਾਲ 2-4 ਮਿੰਟ ਗੱਲ ਕਰ ਲੈਂਦੇ ਆ। ਧੰਨਵਾਦ ਦੀ ਕਾਰਵਾਈ ਸਾਹਮਣੇ। ਦੇਸ਼ ਵਿਆਪੀ ਸਾਡਾ ਅੰਦੋਲਨ ਸੀਗਾ ਦੋ ਫੋਰਮਾਂ ਦਾ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ ਦਾ। ਔਰ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਵਾ ਅੱਜ ਆਪਾਂ ਮੋਦੀ ਸਰਕਾਰ ਦੀਆਂ ਅਰਥੀਆਂ ਸਾੜਨੀਆਂ ਸੀ ਜ਼ਿਲ੍ਹਾ ਹੈੱਡਕੁਆਰਟਰ ਤੇ ਐਸਡੀਐਮ ਦਫ਼ਤਰ ਦੇ ਵਿੱਚ। ਤੇ ਅੱਜ ਲਗਭਗ 17 ਕੁ ਸੂਬਿਆਂ ਦੇ ਵਿੱਚ ਦੇਸ਼ ਵਿਆਪੀ ਇਹ ਕਾਰਜਕ੍ਰਮ ਹੋ ਰਹੇ ਨੇ ਸਾਡੇ। ਔਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੀ ਅਰਥੀਆਂ ਸਾੜੀਆਂ ਗਈਆਂ ਨੇ। ਇਹਦੀਆਂ ਮੁੱਖ ਮੰਗਾਂ ਸੀਗੀਆਂ ਵੀ ਜਿਹੜੇ ਹਰਿਆਣੇ ਦੇ ਛੇ ਅਧਿਕਾਰੀ ਆ, ਜਿਨ੍ਹਾਂ ਦਾ ਸਨਮਾਨ ਕਰਨ ਵਾਸਤੇ ਹਰਿਆਣੇ ਦੇ ਸਰਕਾਰ ਨੇ ਚੰਡੀਗੜ੍ਹ ਨੇ ਦਿੱਲੀ ਨੂੰ ਲਿਖਿਆ ਹੈਗਾ ਔਰ ਦਿੱਲੀ ਸਰਕਾਰ ਜਿਹੜੀ ਮੋਦੀ ਸਰਕਾਰ ਆ, ਉਹ ਜਿਹੜੀ ਆ ਉਹ ਇਹਨਾਂ ਨੂੰ 15 ਅਗਸਤ ਨੂੰ ਸਨਮਾਨ ਕਰਨਾ ਚਾਹੁੰਦੀ ਆ। ਔਰ ਸਾਡਾ ਇੱਥੇ ਬਹੁਤ ਤਗੜਾ ਵਿਰੋਧ ਆ ਵੀ ਜਿਨ੍ਹਾਂ ਅਧਿਕਾਰੀਆਂ ਨੇ, ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ, ਚਾਹੇ ਹੋਰ ਬਾਰਡਰ ਹੋਣ, ਉੱਥੇ ਯੋਜਨਾਬੰਦੀ ਕਰਕੇ ਜਿਵੇਂ ਕਿਸਾਨਾਂ ਤੇ ਜ਼ੁਲਮ ਕੀਤਾ, ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਇਹ ਤੋਂ ਗਾਹਾਂ ਉਹਨਾਂ ਦੇ ਉੱਤੇ ਸ਼ਾਟਗਨ, ਪੈਲਟ ਗਨ, ਰਬੜ ਦੀਆਂ ਗੋਲੀਆਂ ਔਰ ਇਹ ਸਿਫਾਰਸ਼ ਵਿੱਚ ਲਿਖਿਆ ਗਿਆ ਵੀ ਇਹਨਾਂ ਨੇ ਡਰੋਨਾਂ ਰਾਹੀਂ ਜਿਹੜੇ ਹਜ਼ਾਰਾਂ ਹਜ਼ਾਰ ਜ਼ਹਿਰੀਲੀਆਂ ਗੈਸਾਂ ਦੇ ਸ਼ੈੱਲ ਮਾਰੇ, ਉਹ ਕਹਿੰਦੇ ਉਹ ਯੋਜਨਾ ਬਹੁਤ ਵਧੀਆ ਸੀਗੀ। ਔਰ ਉਹਦੇ ਵਿੱਚ ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ ਵਾ ਔਰ 433 ਸਾਡੇ ਕਿਸਾਨ ਨੌਜਵਾਨ ਜ਼ਖਮੀ ਹੋਏ ਆ, ਜਿਨ੍ਹਾਂ ਦੀਆਂ ਛੇ ਦੀਆਂ ਇੱਕ ਇੱਕ ਅੱਖ ਚਲੀ ਗਈ ਆ, ਤੋਂ ਗੰਭੀਰ ਜ਼ਖਮੀ ਵੀ ਹੋਏ ਆ। ਔਰ ਜੋ ਜ਼ਬਰ ਕੀਤਾ, ਅਸੀਂ ਕਹਿੰਦੇ ਵੀ ਕਿ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੇ ਅਧਿਕਾਰੀਆਂ ਨੂੰ ਜੇ ਸਨਮਾਨ ਕਰੋਗੇ ਤੇ ਦੇਸ਼ ਵਿੱਚ ਸੰਦੇਸ਼ ਕੀ ਜਾਊਗਾ? ਕਿ ਜਲਿਆਂ ਵਾਲੇ ਬਾਗ ਵਾਲਾ ਸੰਦੇਸ਼ ਜਾਊਗਾ ਕਿ ਅਸੀਂ ਵਿਦੇਸ਼ੀ ਧਰਤੀ ਤੇ ਆ? ਤਾਂ ਇਹ ਸਨਮਾਨ ਰੱਦ ਹੋਣਾ ਚਾਹੀਦਾ। ਮੈਂ ਤੁਹਾਨੂੰ ਉਹਨਾਂ ਅਧਿਕਾਰੀਆਂ ਦੇ ਨਾਂ ਦੱਸਣਾ ਚਾਹਾਂਗਾ ਜਿਨ੍ਹਾਂ ਦਾ ਸਨਮਾਨ, ਇੱਕ ਤਾਂ ਹੈਗੇ ਆ ਸ਼ਿਬਾਸ਼ ਕਵੀਰਾਜ, ਆਈਜੀਪੀ ਕਰਨਾਲ, ਜਗਦੀਸ਼ ਰੰਧਾਵਾ, ਐਸਪੀ ਕੁਰੂਕਸ਼ੇਤਰ, ਸੁਮਿਤ ਕੁਮਾਰ, ਐਸਪੀ ਜੀਂਦ, ਨਰਿੰਦਰ ਸਿੰਘ ਡੀਐਸਪੀ, ਅਮਿਤ ਭਾਟੀਆ ਡੀਐਸਪੀ, ਰਾਮ ਕੁਮਾਰ ਡੀਐਸਪੀ। ਇਹ ਛੇ ਨਾਂ ਨੇ ਜਿਨ੍ਹਾਂ ਦਾ ਸਨਮਾਨ। ਉਹਦੇ ਵਾਸਤੇ ਤੁਹਾਨੂੰ ਪਤਾ ਜਿਵੇਂ ਅਸੀਂ ਕੰਪਨੀ ਬਾਗ ਵਰ੍ਹਦੇ ਮੀਂਹ 'ਚ ਤੁਸੀਂ ਵੇਖਿਆ ਹਜ਼ਾਰਾਂ ਹਜ਼ਾਰ ਕਿਸਾਨ ਆਏ, ਜੇ ਬਰਸਾਤ ਹੋ ਰਹੀ ਆ, ਜੇ ਬਰਸਾਤ ਨਾ ਹੁੰਦੀ ਤਾਂ ਬਹੁਤ ਵੱਡਾ ਇਕੱਠ ਹੋ ਜਾਣਾ ਸੀ। ਇਹ ਛੋਟ ਸੌਦੇ ਤੇ ਆਏ ਆ। ਅੱਜ ਅਸੀਂ ਉੱਥੋਂ ਮਾਰਚ ਕਰਕੇ ਡੀਸੀ ਦਫ਼ਤਰ ਦੇ ਨੇੜੇ ਜਿਹੜਾ ਲੜਕੀਆਂ ਦਾ ਕਾਲਜ ਆ, ਇਹਦੇ ਸਾਹਮਣੇ ਅਸੀਂ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਮੋਦੀ ਸਰਕਾਰ ਦਾ। ਇਹ ਸਾਡਾ ਪ੍ਰੋਗਰਾਮ ਸੀ। ਲੌਂਗ ਮਾਰਚ ਇਸ ਕਰਕੇ ਕਰਨਾ ਸੀ ਵੀ ਤਰ੍ਹਾਂ ਜਿਵੇਂ ਮੁੱਦਾ ਚੱਕ ਰਹੀਆਂ ਦੇਸ਼ ਦੀ ਪਾਰਲੀਮੈਂਟ 'ਚ, ਤੇ ਦੇਸ਼ ਦੀ ਪਾਰਲੀਮੈਂਟ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਵੀ ਉਹ ਜਿਹੜਾ ਵਾ ਉਹ ਐਮਐਸਪੀ ਲੀਗਲ ਗਰੰਟੀ। ਔਰ ਲਗਭਗ ਪੂਰੇ ਪੰਜਾਬ ਦੇ ਹਰੇਕ 22 ਦੇ 22 ਜ਼ਿਲ੍ਹਿਆਂ 'ਚ, ਹਰਿਆਣੇ 'ਚ, ਯੂਪੀ 'ਚ, ਰਾਜਸਥਾਨ 'ਚ, ਇਸ ਤਰੀਕੇ ਨਾਲ ਲਗਭਗ 17 ਸੂਬਿਆਂ ਦੇ ਵਿੱਚ ਅੱਜ ਦੇ ਪ੍ਰੋਗਰਾਮ ਹੋਏ ਨੇ। ਅਸੀਂ ਸਫਲਤਾ ਨਾਲ ਪੂਰੀ
ਸਾਹਿਬ, ਰਾਹੁਲ ਗਾਂਧੀ ਨਾਲ ਵੀ ਮੁਲਾਕਾਤ ਹੋਈ ਕਿਸਾਨਾਂ ਦੀ, ਤੇ ਉੱਥੇ ਕੀ ਤੁਹਾਨੂੰ ਆਸ਼ਵਾਸਨ ਮਿਲਿਆ, ਕੀ ਕੁਝ ਮਿਲਿਆ?
ਦੇਖੋ, ਸਾਡਾ ਪ੍ਰੋਗਰਾਮ ਸੀਗਾ ਵੀ ਅਸੀਂ ਵਿਰੋਧੀ ਧਿਰ ਦੇ ਸਾਰੇ ਐਮਪੀਆਂ ਨੂੰ ਮੰਗ ਪੱਤਰ ਦਵਾਂਗੇ, ਉਹ ਦਿੱਤੇ ਅਸੀਂ। ਜਿਹੜੇ ਰਹਿ ਗਏ ਸੀ ਉਹਨਾਂ ਨੂੰ ਅਸੀਂ ਈਮੇਲ ਕਰ ਦਿੱਤੀ। ਇਹ ਤੋਂ ਅਗਾਂਹ ਅਸੀਂ ਕਨਸਟੀਟਿਊਸ਼ਨ ਕਲੱਬ ਦਿੱਲੀ ਵਿੱਚ ਕਨਵੈਨਸ਼ਨ ਕਰਨੀ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ। ਉੱਥੇ ਵਲੰਟੀਅਰ ਤੌਰ ਤੇ ਐਮਪੀਜ਼ ਨੇ ਕਿਹਾ ਵੀ ਅਸੀਂ ਆਉਣਾ ਚਾਹੁੰਦੇ ਹਾਂ। ਉੱਥੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਸ਼ਿਵ ਸੈਨਾ, ਠੀਕ ਹੈ ਜੀ, ਆਦੀਵਾਸੀ ਸਮਾਜ ਦੇ ਐਮਪੀਜ਼ ਔਰ ਇਹ ਤੋਂ ਅਗਾਂਹ ਜੰਮੂ ਕਸ਼ਮੀਰ ਦੇ ਬਹੁਤ ਸਾਰੇ 22-23 ਐਮਪੀ ਸਿੱਧੇ ਪਹੁੰਚੇ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਦਾ ਵੀ ਮਨੋਰਥ ਸੀ ਕਿ ਵੀ ਤੁਸੀਂ ਪਾਰਟੀ ਹੈਡਸ ਨਾਲ ਮਿਲੋ। ਸਾਡਾ ਵੀ ਫੈਸਲਾ ਹੋ ਗਿਆ ਸੀ, ਅਸੀਂ ਚਿੱਠੀਆਂ ਲਿਖੀਆਂ ਸੀ। ਅਸੀਂ ਇਸ ਸਿਲਸਿਲੇ ਦੇ ਵਿੱਚ ਸੰਜੇ ਸਿੰਘ ਨੂੰ ਵੀ ਮਿਲੇ ਦਿੱਲੀ ਜਾ ਕੇ ਔਰ ਰਾਹੁਲ ਜੀ ਨੂੰ ਵੀ।
ਜਿਹੜੇ ਇਸ ਵੇਲੇ ਵਿਰੋਧੀ ਧਿਰ ਦੇ ਮੁੱਖ ਲੀਡਰ ਨੇ। ਤੋਂ ਸਾਡੀ ਮੁਲਾਕਾਤ ਦੇ ਵਿੱਚ ਸੀਗਾ ਵੀ ਐਨਡੀਏ ਜਿਹੜਾ ਇੰਡੀਆ ਗੱਠਜੋੜ ਆ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਜ਼ੋਰ ਸ਼ੋਰ ਨਾਲ ਚੱਕੇ। ਪ੍ਰਾਈਵੇਟ ਬਿੱਲ ਵੀ 4-5 ਐਮਪੀਆਂ ਨੇ ਲੋਕ ਸਭਾ ਵਿੱਚ ਰੱਖੇ ਨੇ, ਰਾਜ ਸਭਾ ਵਿੱਚ ਰੱਖੇ ਨੇ, ਉਹਨਾਂ ਦਾ ਵੀ ਧੰਨਵਾਦ। ਤੋਂ ਉਹਨਾਂ ਨੇ ਜੋ ਸਾਡੇ ਨਾਲ ਕਮਿਟ ਕੀਤੀ ਸੀ ਵੀ ਪੂਰਾ ਇੰਡੀਆ ਗੱਠਜੋੜ ਕਰਕੇ ਸਲਾਹ ਔਰ ਤੁਹਾਡੀ ਗੱਲ ਤੇ ਪੂਰਾ ਜ਼ੋਰ ਸ਼ੋਰ ਨਾਲ ਅਸੀਂ ਪਾਰਲੀਮੈਂਟ ਚੱਕਾਂਗੇ, ਔਰ ਉਹ ਹੁਣ ਤੁਸੀਂ ਦੇਖ ਵੀ ਰਹੇ, ਚੱਕ ਵੀ ਰਹੇ ਆ। ਬਾਕੀ ਭਰਾਓ, ਜਿਹੜੀਆਂ ਕਨਸੋਹਾਂ ਨੇ ਨਾਲ ਮੈਂ ਸਪਸ਼ਟ ਕਰਦਾ, ਜਿਹੜੇ ਇਹ ਗੱਲਾਂ ਕਰਦੇ ਨੇ ਵੀ ਸਰਕਾਰ ਕਹਿ ਰਹੀ ਹੈ, ਜਿਵੇਂ ਰਵਨੀਤ ਬਿੱਟੂ ਜੀ ਕਹਿ ਰਹੇ ਆ, ਹੋਰ ਵੀ, ਵੀ ਇਹ ਤਾਂ ਕਾਂਗਰਸੀ ਸੀਗੇ, ਇਹਨਾਂ ਦਾ ਕਾਂਗਰਸ ਨਾਲ ਰਲ ਕੇ ਚੱਲ ਰਿਹਾ ਸੀ। ਇਹ ਤੋਂ ਪਹਿਲੋਂ ਖਾਸ ਕਰਕੇ ਡੱਲੇਵਾਲ ਸਾਹਿਬ ਨੂੰ ਔਰ ਸਾਨੂੰ ਕਿਹਾ ਜਾਂਦਾ ਸੀ ਇਹ ਭਾਜਪਾ ਦੇ ਬੰਦੇ, ਆਰਐਸਐਸ ਦੇ ਬੰਦੇ ਆ, ਇਹ ਭਾਜਪਾ ਨੇ ਖੁਦ ਮੋਰਚਾ ਲਵਾਇਆ ਵਾ, ਇਹ ਆਪ ਲਾ ਕੇ ਬੈਠੇ ਆ। ਫਿਰ ਕਹਿੰਦੇ ਸੀ ਇਹ ਜੀ ਆਮ ਆਦਮੀ ਪਾਰਟੀ ਨੇ ਬਹਾਲੇ ਹੋਏ ਆ, ਹੁਣ ਕਹਿੰਦੇ ਇਹ ਕਾਂਗਰਸ ਦੇ ਆ। ਮੈਂ ਕਹਿੰਦਾ ਡਿਸਾਈਡ ਕਰ ਲਓ ਹੈ ਕਿਹੜੇ ਆ।
ਪਰ ਮਨਸ਼ਾ ਕੀ
ਠੀਕ ਆ ਜੀ, ਭਾਜਪਾ ਵਾਲੇ ਸਾਨੂੰ ਖਾਲਿਸਤਾਨੀ ਕਹੀ ਜਾਂਦੇ ਆ ਵੀ ਇਹ ਖਾਲਿਸਤਾਨੀਆਂ ਨੂੰ ਫੰਡਿੰਗ ਕਰਦੇ ਆ। ਤਾਂ ਆਰੋਪ ਲਾਉਣਾ ਨਾ ਪਹਿਲੀ ਵਾਰ ਨਾ ਅਖੀਰੀ ਵਾਰ ਆ। ਅਸੀਂ ਦੇਸ਼ ਦੇ ਕਿਸਾਨ ਮਜ਼ਦੂਰਾਂ ਤੇ ਕਿਸਾਨਾਂ ਮਜ਼ਦੂਰਾਂ ਲਈ ਸੰਘਰਸ਼ ਕਰਦੇ, ਜੋ ਸਾਡਾ ਮਨੋਰਥ ਹੈ।
ਜੀ, ਮਨਸ਼ਾ ਕੀ ਨਜ਼ਰ ਆਉਂਦੀ ਕੇਂਦਰ ਸਰਕਾਰ ਦੀ? ਇੱਕ ਤਾਂ ਕਿਸਾਨਾਂ ਦੇ ਜ਼ਖਮਾਂ ਤੇ ਮਲਮ ਲਾਉਣੀ ਚਾਹੀਦੀ ਤੇ ਇੱਥੇ ਦੂਜੇ ਪਾਸੇ ਲੂਣ ਲਾਇਆ ਜਾ ਰਿਹਾ।
ਹਾਂ, ਦੇਖੋ ਨਾ, ਜਿਹੜਾ ਭਾਜਪਾ ਦਾ ਸਟਾਈਲ ਆ, ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ, ਜਿਵੇਂ ਉਹਨਾਂ ਦਾ ਮਾਈਂਡ ਸੈਟ ਹੈ ਕੰਮ ਕਰਨ ਦਾ, ਅਮਿਤ ਸ਼ਾਹ ਦਾ ਅਟੈਕਿੰਗ ਆ। ਹਜੇ ਵੀ ਉਹਨਾਂ ਨੂੰ ਸੱਤਾ ਦਾ ਨਸ਼ਾ ਨਹੀਂ ਉਤਰਿਆ, ਲੇਕਿਨ ਵੱਡਾ ਡੈਮੇਜ ਹੋ ਗਿਆ। ਠੀਕ ਹੈ ਜੀ, ਤੋਂ ਇਸ ਕਰਕੇ ਸਾਨੂੰ ਲੱਗਦਾ ਵੀ ਜੇ ਇਹੀ ਹਾਲ ਰਿਹਾ, ਇਹ ਸਾਡੇ ਵਿਰੁੱਧ ਨਹੀਂ ਭੁਗਤੂਗਾ। ਭਾਈ, ਜੇ ਲੱਗਦਾ ਕਿਸਾਨਾਂ ਨਾਲ ਟਕਰਾਅ ਪੈਦਾ ਕਰਕੇ ਇਸ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਹਰਿਆਣਾ ਵੀ ਗਵਾਉਣਾ ਵਾ ਸਿਆਸੀ ਤੌਰ ਤੇ, ਗਵਾ ਲਓ, ਮਹਾਰਾਸ਼ਟਰ ਗਵਾਉਣਾ ਉਹ ਵੀ ਗਵਾ ਲਓ। ਜਿੱਦਣ ਤੁਹਾਡੀ ਨੀਂਦ ਖੁੱਲ ਜੂਗੀ, ਚਾਹੀਦਾ ਤਾਂ ਹੈ ਕਿਸਾਨ ਮਜ਼ਦੂਰ ਬਹੁਤ ਵੱਡਾ ਹਿੱਸਾ ਨੇ, 398 ਸੀਟਾਂ ਪੇਂਡੂ ਖੇਤਰ ਦੀਆਂ ਨੇ ਸਾਡੀਆਂ, ਜਿਹਦੇ 'ਚ ਕਿਸਾਨਾਂ ਦੀ ਵੋਟ ਵੱਡੇ ਪੱਧਰ ਤੇ ਆ। ਐਰਕੀ ਭਾਜਪਾ ਨੂੰ ਉਹ 'ਚੋਂ 165 ਹੀ ਮਿਲੀਆਂ, ਪਿਛਲੀ ਵਾਰ 236 ਸੀ। ਜੇ ਇੰਨਾ ਨੁਕਸਾਨ ਝੱਲ ਲਿਆ, ਹੋਰ ਝੱਲ ਲਿਓ। ਅਸੀਂ ਤਾਂ ਚਾਹਾਂਗੇ ਵੀ ਸਰਕਾਰ ਜਦੋਂ ਮਰਜ਼ੀ ਚਾਹੇ ਸਾਨੂੰ ਸੱਦੇ, ਸਾਡੇ ਨਾਲ ਬਹਿ ਕੇ ਮਸਲਿਆਂ ਦਾ ਹੱਲ ਕਰੇ, ਪਰ ਵਕਤੀ ਤੌਰ ਤੇ ਸਰਕਾਰ ਦੀ ਨੀਅਤ ਤੇ ਨੀਤੀ ਵਿੱਚ ਖੋਟ ਆ। ਸਾਨੂੰ ਨਹੀਂ ਲੱਗਦਾ ਵੀ ਗੱਲ ਕਰਕੇ ਮਸਲਿਆਂ ਦਾ ਹੱਲ ਕਰੂ। ਮੋਰਚਾ ਲੰਮਾ ਜਾਊਗਾ, ਜਦੋਂ ਤੱਕ ਮੋਰਚਾ ਚਲਾਵਾਂਗੇ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਠੀਕ ਹੈ।